ਕੈਨੇਡਾ ਤੋਂ ਨਾ ਉਹਨਾਂ ਪਰਿਵਾਰਾਂ ਲਈ ਇੱਕ ਵੱਡੀ ਖਬਰ ਆਈ ਹੈ ਜਿਨ੍ਹਾਂ ਦੇ ਬੱਚੇ ਉੱਥੇ ਪੜ੍ਹ ਰਹੇ ਨੇ ਜਾਂ ਫਿਰ ਕੰਮ ਕਰ ਰਹੇ ਨੇ। ਲੱਗਦਾ ਜਿਵੇਂ ਅ, ਕੈਨੇਡਾ ਸਰਕਾਰ ਨੇ ਪਰਿਵਾਰਾਂ ਨੂੰ ਨੇੜੇ ਲਿਆਉਣ ਲਈ ਕੋਈ ਨਵਾਂ ਰਾਹ ਲੱਭ ਲਿਆ।
ਹਾਂਜੀ, ਬਿਲਕੁਲ। ਇਹ ਖਬਰ ਆਈ ਹੈ ਸਿੱਧੀ I R C C ਤੋਂ, ਮਤਲਬ Immigration, Refugee and Citizenship Canada। ਉਹਨਾਂ ਨੇ ਦੋ ਹਜ਼ਾਰ ਪੱਚੀ ਲਈ ਇੱਕ ਨਵੇਂ ਪਾਇਲਟ ਪ੍ਰੋਗਰਾਮ ਦਾ ਐਲਾਨ ਕੀਤਾ ਹੈ, ਜਿਹਦੀ ਅੱਜਕੱਲ੍ਹ ਕਾਫੀ ਚਰਚਾ ਹੋ ਰਹੀ ਹੈ।
ਹਾਂ, ਤੇ ਅੱਜ ਆਪਾਂ ਇਸੇ ਐਲਾਨ ਨੂੰ ਹੀ ਫਰੋਲਾਂਗੇ ਥੋੜਾ ਡੂੰਘਾਈ 'ਚ। ਸਾਡੇ ਕੋਲ I R C C the update ਹੈਗਾ, ਜਿਸ 'ਚ ਦੱਸਿਆ ਗਿਆ ਕਿ ਕਿਵੇਂ ਇੰਟਰਨੈਸ਼ਨਲ ਸਟੂਡੈਂਟਸ ਤੇ ਜਿਹੜੇ ਟੈਂਪਰੇਰੀ ਵਰਕਰ ਨੇ, ਉਹਨਾਂ ਦੇ ਮਾਪੇ ਹੁਣ ਕੈਨੇਡਾ ਆ ਕੇ ਕੰਮ ਕਰ ਸਕਣਗੇ। ਇਹ ਪਹਿਲਾਂ ਤਾਂ ਨਹੀਂ ਸੀ ਹੁੰਦਾ ਨਾ? ਪਹਿਲਾਂ ਤਾਂ ਜ਼ਿਆਦਾਤਰ ਵਿਜ਼ਿਟਰ ਵੀਜ਼ਾ ਤੇ ਜਾਂਦੇ ਸੀ।
ਸਹੀ ਕਿਹਾ, ਬਿਲਕੁਲ ਵੱਖਰੀ ਗੱਲ ਹੈ ਇਹ। ਸੋ ਅੱਜ ਆਪਣਾ ਮਕਸਦ ਇਹੀ ਹੈ ਇਸ ਨਵੇਂ ਪ੍ਰੋਗਰਾਮ ਨੂੰ ਚੰਗੀ ਤਰ੍ਹਾਂ ਸਮਝਣਾ, ਕੀ ਹੈ ਇਹ ਅਸਲ 'ਚ, ਕੌਣ-ਕੌਣ ਅਪਲਾਈ ਕਰ ਸਕਦਾ, ਸ਼ਰਤਾਂ ਕੀ ਨੇ, ਫਾਇਦੇ ਕੀ ਹੋ ਸਕਦੇ ਨੇ ਤੇ ਅ, ਵੱਡੇ ਪੱਧਰ ਤੇ ਕੈਨੇਡਾ ਦਾ ਮਕਸਦ ਕੀ ਹੈ ਇਸ ਪਿੱਛੇ। ਆਓ ਸ਼ੁਰੂ ਕਰੀਏ ਫਿਰ।
ਹਾਂਜੀ, ਬਿਲਕੁਲ। ਤਾਂ ਸਭ ਤੋਂ ਪਹਿਲਾਂ ਇਹ ਪ੍ਰੋਗਰਾਮ ਹੈ ਕੀ? ਬੇਸਿਕ ਜਿਹੀ ਗੱਲ।
ਦੇਖੋ, ਇਹ I R C C ਦਾ ਜਿਹੜਾ ਦੋ ਹਜ਼ਾਰ ਪੱਚੀ ਦਾ ਪਲਾਨ ਹੈ ਨਾ, ਉਹਦਾ ਹਿੱਸਾ ਹੈ ਇੱਕ ਪਾਇਲਟ ਪ੍ਰੋਗਰਾਮ। ਪਾਇਲਟ ਦਾ ਮਤਲਬ ਹੁੰਦਾ ਹੈ ਕਿ ਪਹਿਲਾਂ ਇਹਨੂੰ ਕੁਝ ਸਮੇਂ ਲਈ ਟਰਾਈ ਕਰਕੇ ਦੇਖਣਗੇ। ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਸ 'ਚ ਜਿਹੜੇ ਬੱਚੇ ਕੈਨੇਡਾ 'ਚ ਪੜ੍ਹ ਰਹੇ ਨੇ ਜਾਂ ਟੈਂਪਰੇਰੀ ਵਰਕ ਪਰਮਿਟ ਤੇ ਨੇ, ਉਹਨਾਂ ਦੇ ਮਾਪਿਆਂ ਨੂੰ ਓਪਨ ਵਰਕ ਪਰਮਿਟ ਦੇਣ ਦੀ ਯੋਜਨਾ ਹੈ।
ਓਪਨ ਵਰਕ ਪਰਮਿਟ, ਅੱਛਾ, ਇਹ ਤਾਂ ਵੱਡੀ ਗੱਲ ਹੈ। ਮਤਲਬ ਸਿਰਫ ਘੁੰਮਣ ਫਿਰਨ ਨਹੀਂ, ਬਕਾਇਦਾ ਕੰਮ ਕਰਨ ਦਾ ਪਰਮਿਟ। ਪਹਿਲਾਂ ਤਾਂ ਇਹ ਸਹੂਲਤ ਮਤਲਬ ਸੀ ਹੀ ਨਹੀਂ, ਹੈ ਨਾ?
ਨਹੀਂ, ਬਿਲਕੁਲ ਨਹੀਂ ਸੀ। ਪਹਿਲਾਂ ਮਾਪੇ ਆਉਂਦੇ ਸੀ ਸੁਪਰ ਵੀਜ਼ਾ ਤੇ ਜਾਂ ਨਾਰਮਲ ਵਿਜ਼ਿਟਰ ਵੀਜ਼ਾ ਤੇ। ਬੱਚਿਆਂ ਨਾਲ ਰਹਿ ਸਕਦੇ ਸੀ, ਪਰ ਕੰਮ ਨਹੀਂ ਸੀ ਕਰ ਸਕਦੇ ਕਾਨੂੰਨੀ ਤੌਰ ਤੇ। ਇਹ ਪ੍ਰੋਗਰਾਮ ਤਾਂ ਸਾਰੀ ਸਥਿਤੀ ਬਦਲ ਰਿਹਾ ਹੈ। ਉਹਨਾਂ ਨੂੰ ਕੈਨੇਡਾ ਦੇ ਲੇਬਰ ਮਾਰਕੀਟ 'ਚ ਹਿੱਸਾ ਲੈਣ ਦਾ ਮੌਕਾ ਦੇ ਰਿਹਾ ਹੈ। ਇਹ ਬਹੁਤ ਵੱਡਾ ਬਦਲਾਵ ਹੈ, ਸਿਰਫ ਵੀਜ਼ਾ ਕੈਟੇਗਰੀ ਦਾ ਨਹੀਂ, ਪਰਿਵਾਰਾਂ ਲਈ ਮੌਕਿਆਂ ਦਾ ਵੀ।
ਵਾਕਈ ਇਹ ਤਾਂ ਬਹੁਤ ਵੱਡੀ ਤਬਦੀਲੀ ਲੱਗਦੀ ਹੈ, ਪਰ ਫਿਰ ਦਿਮਾਗ 'ਚ ਆਉਂਦਾ ਹੈ ਕਿ ਅਚਾਨਕ ਇਹ ਫੈਸਲਾ ਕਿਉਂ? ਮਤਲਬ ਕੈਨੇਡਾ ਸਰਕਾਰ ਨੇ ਕਦਮ ਕਿਉਂ ਚੁੱਕਿਆ ਹੈ? ਕੀ ਸੋਚ ਹੋ ਸਕਦੀ ਹੈ ਇਸ ਪਿੱਛੇ?
ਹਾਂਜੀ, ਦੇਖੋ, ਜੇ ਆਪਾਂ ਸਰੋਤ ਨੂੰ ਦੇਖੀਏ ਤਾਂ ਦੋ ਮੁੱਖ ਕਾਰਨ ਨਜ਼ਰ ਆਉਂਦੇ ਨੇ। ਪਹਿਲਾ ਤੇ ਸ਼ਾਇਦ ਸਭ ਤੋਂ ਸੌਖਾ ਸਮਝ ਆਉਣ ਵਾਲਾ ਹੈ ਪਰਿਵਾਰਿਕ ਏਕਤਾ, ਯਾਨੀ ਫੈਮਿਲੀ ਰੀਯੂਨੀਫਿਕੇਸ਼ਨ। ਕੈਨੇਡਾ ਦੀ ਪਾਲਿਸੀ ਰਹੀ ਹੈ ਕਿ ਪਰਿਵਾਰ ਇਕੱਠੇ ਰਹਿਣ, ਤੇ ਇਹ ਕਦਮ ਉਸੇ ਪਾਸੇ ਜਾਂਦਾ ਲੱਗਦਾ।
ਹਾਂ, ਪਰਿਵਾਰਕ ਏਕਤਾ ਦਾ ਅਸੂਲ ਤਾਂ ਕੈਨੇਡਾ ਦੀ ਇਮੀਗ੍ਰੇਸ਼ਨ ਦਾ ਇੱਕ ਮੇਨ ਪਿਲਰ ਰਿਹਾ ਹੀ ਹੈ। ਪਰ ਕੀ ਸਿਰਫ ਇਹੀ ਗੱਲ ਹੈ ਜਾਂ ਕੋਈ ਇਕਨੋਮਿਕ ਐਂਗਲ ਵੀ ਹੈਗਾ ਇਹਦਾ?
ਬਿਲਕੁਲ, ਦੂਜਾ ਵੱਡਾ ਕਾਰਨ ਆਰਥਿਕ ਹੀ ਹੈ। ਕੈਨੇਡਾ 'ਚ ਨਾ ਕਾਮਿਆਂ ਦੀ ਕਮੀ ਚੱਲ ਰਹੀ ਹੈ ਕਾਫੀ ਸੈਕਟਰਾਂ 'ਚ, ਲੇਬਰ ਸ਼ਾਰਟੇਜ ਜਿਹਨੂੰ ਕਹਿੰਦੇ ਨੇ। ਸੋ ਇਹ ਪ੍ਰੋਗਰਾਮ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਂਦਾ ਲੱਗਦਾ ਹੈ। ਪਰਿਵਾਰ ਵੀ ਮਿਲ ਜਾਣਗੇ ਤੇ ਕੰਮ ਕਰਨ ਵਾਲੇ ਬੰਦੇ ਵੀ ਮਿਲ ਜਾਣਗੇ। ਜਦੋਂ ਮਾਪੇ ਕੰਮ ਕਰਨਗੇ ਤਾਂ ਉਹ ਟੈਕਸ ਵੀ ਦੇਣਗੇ, ਕੈਨੇਡਾ ਦੀ ਆਰਥਿਕਤਾ 'ਚ ਹਿੱਸਾ ਪਾਉਣਗੇ, ਨਾਲੇ ਆਪਣਾ ਖਰਚਾ, ਤੇ ਸ਼ਾਇਦ ਕੁਝ ਹੱਦ ਤੱਕ ਬੱਚਿਆਂ ਦਾ ਭਾਰ ਵੀ ਹਲਕਾ ਕਰਨਗੇ।
ਅੱਛਾ, ਤਾਂ ਇਹ ਇੱਕ ਤਰ੍ਹਾਂ ਨਾਲ ਸੋਸ਼ਲ ਤੇ ਇਕਨੋਮਿਕ ਦੋਨੋਂ ਲੋੜਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਹੈ। ਪਰਿਵਾਰ ਵੀ ਇਕੱਠੇ ਤੇ ਦੇਸ਼ ਦੀ ਲੇਬਰ ਮਾਰਕੀਟ ਨੂੰ ਵੀ ਹੈਲਪ। ਇਹ ਗੱਲ ਤਾਂ ਸਮਝ ਆਉਂਦੀ ਹੈ।
ਪਰ ਸਭ ਤੋਂ ਜ਼ਰੂਰੀ ਸਵਾਲ, ਹਰ ਕੋਈ ਤਾਂ ਨਹੀਂ ਜਾ ਸਕੇਗਾ। ਕੌਣ ਹੋਵੇਗਾ ਯੋਗ? ਸ਼ਰਤਾਂ ਕੀ ਨੇ?
ਹਾਂ, ਇਹ ਬਹੁਤ ਜ਼ਰੂਰੀ ਹੈ ਸਮਝਣਾ, ਯੋਗਿਅਤਾ ਦੀਆਂ ਸ਼ਰਤਾਂ। ਚਲੋ ਇੱਕ ਇੱਕ ਕਰਕੇ ਦੇਖਦੇ ਹਾਂ। ਪਹਿਲਾਂ ਬੱਚਿਆਂ ਲਈ ਕੀ ਸ਼ਰਤਾਂ ਨੇ। ਪਹਿਲੀ ਗੱਲ, ਜਿਹੜੇ ਮਾਪਿਆਂ ਨੇ ਅਪਲਾਈ ਕਰਨਾ, ਉਹਨਾਂ ਦੇ ਬੱਚੇ ਕੈਨੇਡਾ 'ਚ ਹੋਣੇ ਚਾਹੀਦੇ ਨੇ, ਜਾਂ ਤਾਂ ਵੈਲਿਡ ਸਟੱਡੀ ਪਰਮਿਟ ਤੇ, ਮਤਲਬ ਸਟੂਡੈਂਟ, ਜਾਂ ਫਿਰ ਵੈਲਿਡ ਵਰਕ ਪਰਮਿਟ ਤੇ, ਯਾਨੀ ਟੈਂਪਰੇਰੀ ਫੋਰਨ ਵਰਕਰ।
ਠੀਕ ਹੈ, ਮਤਲਬ ਬੱਚੇ ਦਾ ਕੈਨੇਡਾ 'ਚ ਲੀਗਲ ਸਟੇਟਸ ਹੋਣਾ ਚਾਹੀਦਾ, ਸਟੂਡੈਂਟ ਜਾਂ ਵਰਕਰ। ਇਹ ਤਾਂ ਸਿੱਧੀ ਜਿਹੀ ਗੱਲ ਹੈ। ਹੋਰ?
ਦੂਜੀ ਸ਼ਰਤ ਜਿਹੜੀ ਸਰੋਤ 'ਚ ਲਿਖੀ ਹੈ, ਉਹ ਥੋੜੀ ਧਿਆਨ ਨਾਲ ਸਮਝਣ ਵਾਲੀ ਹੈ। ਲਿਖਿਆ ਹੈ ਕਿ ਬੱਚਾ ਘੱਟੋ-ਘੱਟ ਛੇ ਮਹੀਨੇ ਤੋਂ ਕਿਸੇ ਵਿਜ਼ਿਟ ਵੀਜ਼ਾ ਤੇ ਕੈਨੇਡਾ ਵਿੱਚ ਐਕਟਿਵ ਹੋਣਾ ਚਾਹੀਦਾ ਹੈ। ਹੁਣ ਇਹ ਜਿਹੜੇ ਸ਼ਬਦ ਨੇ ਨਾ, ਕਿਸੇ ਵਿਜ਼ਿਟ ਵੀਜ਼ਾ ਤੇ, ਇਹ ਥੋੜਾ ਜਿਹਾ ਕਨਫਿਊਜ਼ ਕਰ ਸਕਦੇ ਨੇ, ਕਿਉਂਕਿ ਸਟੂਡੈਂਟ ਤਾਂ ਸਟੱਡੀ ਪਰਮਿਟ ਤੇ ਹੁੰਦੇ ਨੇ ਤੇ ਵਰਕਰ ਵਰਕ ਪਰਮਿਟ ਤੇ।
ਹਾਂ, ਇਹ ਥੋੜਾ ਅਜੀਬ ਲੱਗ ਰਿਹਾ ਹੈ। ਆਮ ਤੌਰ ਤੇ ਛੇ ਮਹੀਨੇ ਦੀ ਮੌਜੂਦਗੀ ਤਾਂ ਮੰਗਦੇ ਨੇ, ਪਰ ਵਿਜ਼ਿਟ ਵੀਜ਼ਾ ਤੇ, ਇਹਦਾ ਕੀ ਮਤਲਬ ਹੋਇਆ?
ਦੇਖੋ, ਇਹਦੀ ਇੱਕ ਸੰਭਾਵਨਾ ਇਹ ਹੋ ਸਕਦੀ ਹੈ ਕਿ I R C C ਦਾ ਮਤਲਬ ਹੋਵੇ ਕਿ ਬੱਚਾ ਬਸ ਛੇ ਮਹੀਨੇ ਤੋਂ ਕੈਨੇਡਾ 'ਚ ਲਗਾਤਾਰ ਕਾਨੂੰਨੀ ਤੌਰ ਤੇ ਰਹਿ ਰਿਹਾ ਹੋਵੇ ਤੇ ਐਕਟਿਵ ਹੋਵੇ, ਭਾਵੇਂ ਉਹ ਸ਼ੁਰੂ 'ਚ ਵਿਜ਼ਿਟਰ ਵੀਜ਼ਾ ਤੇ ਆਇਆ ਹੋਵੇ ਤੇ ਬਾਅਦ 'ਚ ਸਟੱਡੀ ਜਾਂ ਵਰਕ ਪਰਮਿਟ ਲਿਆ ਹੋਵੇ। ਪਰ ਸੱਚ ਦੱਸਾਂ, ਇਹ ਸਿਰਫ ਇੱਕ ਅੰਦਾਜ਼ਾ ਹੈ। ਜਦੋਂ ਤੱਕ I R C C Puri detail ਨਹੀਂ ਦਿੰਦਾ, ਪੱਕਾ ਕੁਝ ਨਹੀਂ ਕਹਿ ਸਕਦੇ। ਕਈ ਵਾਰ ਸ਼ੁਰੂਆਤੀ ਐਲਾਨਾਂ 'ਚ ਭਾਸ਼ਾ ਪੂਰੀ ਸਾਫ਼ ਨਹੀਂ ਹੁੰਦੀ, ਸੋ ਫਿਲਹਾਲ ਇਹੀ ਨੋਟ ਕਰਨਾ ਕਿ ਛੇ ਮਹੀਨੇ ਦੀ ਐਕਟਿਵ ਮੌਜੂਦਗੀ ਚਾਹੀਦੀ ਹੈ।
ਠੀਕ ਹੈ, ਮਤਲਬ ਇਸ ਪੁਆਇੰਟ ਤੇ ਹੋਰ ਕਲੈਰਿਟੀ ਆਵੇਗੀ ਬਾਅਦ ਚ। ਚਲੋ ਹੁਣ ਗੱਲ ਕਰਦੇ ਹਾਂ ਮਾਪਿਆਂ ਦੇ ਕੀ ਸ਼ਰਤਾਂ ਨੇ। ਉਹਨਾਂ ਨੂੰ ਕੀ ਕੀ ਕਰਨਾ ਪਊਗਾ?
ਹਾਂਜੀ, ਮਾਪਿਆਂ ਲਈ ਵੀ ਕਈ ਸ਼ਰਤਾਂ ਨੇ। ਪਹਿਲੀ, ਉਹਨਾਂ ਕੋਲ ਵੈਲਿਡ ਪਾਸਪੋਰਟ ਹੋਣਾ ਚਾਹੀਦਾ ਹੈ, ਇਹ ਤਾਂ ਖੈਰ ਬੇਸਿਕ ਹੈ। ਦੂਜਾ, ਉਹਨਾਂ ਨੂੰ ਮੈਡੀਕਲ ਕਰਵਾਉਣਾ ਪਵੇਗਾ ਤੇ ਉਹ ਪਾਸ ਕਰਨਾ ਪਵੇਗਾ, ਉਹਦਾ ਸਰਟੀਫਿਕੇਟ ਦੇਣਾ ਹੋਊ।
ਮੈਡੀਕਲ, ਹਾਂ, ਇਹ ਤਾਂ ਕੈਨੇਡਾ ਦੀ ਇਮੀਗ੍ਰੇਸ਼ਨ 'ਚ ਆਮ ਹੀ ਹੁੰਦਾ ਹੈ, ਖਾਸ ਕਰਕੇ ਵਰਕ ਪਰਮਿਟ ਲਈ। ਸਰਕਾਰ ਦੇਖਦੀ ਹੈ ਕਿ ਕੋਈ ਪਬਲਿਕ ਹੈਲਥ ਨੂੰ ਖਤਰਾ ਤਾਂ ਨਹੀਂ ਜਾਂ ਹੈਲਥ ਸਿਸਟਮ ਤੇ ਬਹੁਤਾ ਬੋਝ ਤਾਂ ਨਹੀਂ ਪਵੇਗਾ।
ਬਿਲਕੁਲ। ਤੀਜੀ ਸ਼ਰਤ ਕਾਫੀ ਇੰਪੋਰਟੈਂਟ ਹੈ ਤੇ ਸ਼ਾਇਦ ਕੁਝ ਲੋਕਾਂ ਨੂੰ ਨਿਰਾਸ਼ ਵੀ ਕਰੇ। ਮਾਪਿਆਂ ਦੀ ਉਮਰ ਸੱਠ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ।
ਸੱਠ ਸਾਲ ਤੋਂ ਘੱਟ? ਓਹ, ਇਹ ਤਾਂ ਵੱਡੀ ਸ਼ਰਤ ਹੈ। ਮਤਲਬ ਜਿਹੜੇ ਮਾਪੇ ਸੱਠ ਜਾਂ ਉਸ ਤੋਂ ਉੱਪਰ ਨੇ, ਉਹ ਇਸ ਪ੍ਰੋਗਰਾਮ 'ਚ ਨਹੀਂ ਆ ਸਕਦੇ, ਭਾਵੇਂ ਬੱਚੇ ਯੋਗ ਹੋਣ। ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਹਾਂ, ਇਹ ਏਜ ਲਿਮਿਟ ਦੇ ਪਿੱਛੇ ਕਈ ਗੱਲਾਂ ਹੋ ਸਕਦੀਆਂ ਨੇ। ਇੱਕ ਤਾਂ ਸ਼ਾਇਦ ਇਹ ਯਕੀਨੀ ਬਣਾਉਣਾ ਕਿ ਜਿਹੜੇ ਮਾਪੇ ਆ ਰਹੇ ਨੇ, ਉਹ ਮਤਲਬ ਕੰਮ ਕਰਨ ਦੇ ਯੋਗ ਹੋਣ, ਫਿਜ਼ੀਕਲੀ ਤੇ ਮੈਂਟਲੀ, ਤੇ ਲੇਬਰ ਫੋਰਸ 'ਚ ਸੱਚੀ ਯੋਗਦਾਨ ਪਾ ਸਕਣ। ਦੂਜਾ ਹੋ ਸਕਦਾ ਹੈ ਲੰਬੇ ਸਮੇਂ 'ਚ ਹੈਲਥ ਕੇਅਰ ਸਿਸਟਮ ਤੇ ਪੈਣ ਵਾਲੇ ਖਰਚੇ ਨੂੰ ਵੀ ਧਿਆਨ 'ਚ ਰੱਖਿਆ ਗਿਆ ਹੋਵੇ।
ਹੂੰ, ਗੱਲ ਤਾਂ ਸੋਚਣ ਵਾਲੀ ਹੈ। ਤੇ ਆਖਰੀ ਮੁੱਖ ਸ਼ਰਤ ਕੀ ਹੈ?
ਆਖਰੀ ਮੁੱਖ ਸ਼ਰਤ ਹੈ ਕਿ ਮਾਪਿਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ। ਪੁਲਿਸ ਕਲੀਅਰੈਂਸ ਸਰਟੀਫਿਕੇਟ ਵਗੈਰਾ ਦੇਣਾ ਪੈ ਸਕਦਾ ਹੈ।
ਇਹ ਵੀ ਸਟੈਂਡਰਡ ਪ੍ਰੋਸੀਜਰ ਹੈ ਕੈਨੇਡਾ ਤੇ ਬਾਕੀ ਦੇਸ਼ਾਂ 'ਚ ਵੀ ਸਿਕਿਉਰਿਟੀ ਲਈ।
ਠੀਕ ਹੈ, ਤਾਂ ਮੋਟਾ-ਮੋਟਾ ਇਹ ਹੋ ਗਿਆ: ਬੱਚੇ ਦਾ ਵੈਲਿਡ ਸਟੇਟਸ, ਛੇ ਮਹੀਨੇ ਦੀ ਮੌਜੂਦਗੀ ਵਾਲੀ ਗੱਲ, ਮਾਪਿਆਂ ਲਈ ਪਾਸਪੋਰਟ, ਮੈਡੀਕਲ, ਉਮਰ ਸੱਠ ਤੋਂ ਘੱਟ ਤੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਚਲੋ, ਇਹ ਤਾਂ ਹੋ ਗਈ ਯੋਗਤਾ ਦੀ ਗੱਲ। ਪਰ ਹੁਣ ਆਉਂਦੇ ਹਾਂ ਉਸ ਪੁਆਇੰਟ ਤੇ ਜਿੰਨੇ ਸਭ ਤੋਂ ਵੱਧ ਧਿਆਨ ਖਿੱਚਿਆ, L M I A ਨਹੀਂ ਚਾਹੀਦਾ। ਇਹ ਇੰਨੀ ਵੱਡੀ ਗੱਲ ਕਿਉਂ ਹੈ ਅਸਲ 'ਚ?
ਹਾਂਜੀ, ਇਹ ਵਾਕਈ ਇਸ ਪ੍ਰੋਗਰਾਮ ਦਾ ਸ਼ਾਇਦ ਸਭ ਤੋਂ ਰੈਵੋਲੂਸ਼ਨਰੀ ਪਾਰਟ ਹੋ ਸਕਦਾ ਹੈ। L M I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਇਹ ਆਮ ਤੌਰ ਤੇ ਚਾਹੀਦਾ ਹੁੰਦਾ ਹੈ ਜਦੋਂ ਕੋਈ ਕੈਨੇਡੀਅਨ ਕੰਪਨੀ ਕਿਸੇ ਬਾਹਰਲੇ ਬੰਦੇ ਨੂੰ ਕੰਮ ਤੇ ਰੱਖਦੀ ਹੈ। ਇਹ ਕਾਫੀ ਮਤਲਬ ਅ, ਲੰਬਾ ਤੇ ਔਖਾ ਪ੍ਰੋਸੈਸ ਹੁੰਦਾ ਹੈ। ਕੰਪਨੀ ਨੂੰ ਸਰਕਾਰ ਨੂੰ ਸਾਬਤ ਕਰਨਾ ਪੈਂਦਾ ਹੈ ਕਿ ਇਸ ਨੌਕਰੀ ਲਈ ਕੋਈ ਕੈਨੇਡੀਅਨ ਜਾਂ ਪੀਆਰ ਬੰਦਾ ਨਹੀਂ ਮਿਲਿਆ। ਇਸ਼ਤਿਹਾਰ ਦੇਣੇ ਪੈਂਦੇ ਨੇ, ਹੋਰ ਬਹੁਤ ਕੁਝ।
ਅੱਛਾ, ਤਾਂ ਜੇ L M I A ਦੀ ਲੋੜ ਨਹੀਂ, ਇਹਦਾ ਮਤਲਬ ਕੀ ਹੋਇਆ ਮਾਪਿਆਂ ਲਈ? ਨੌਕਰੀ ਕਿਵੇਂ ਲੱਭਣਗੇ ਫਿਰ?
L M I A ਤੋਂ ਛੋਟ ਦਾ ਮਤਲਬ ਹੈ ਕਿ ਮਾਪਿਆਂ ਨੂੰ ਕੈਨੇਡਾ ਆਉਣ ਲਈ ਪਹਿਲਾਂ ਤੋਂ ਕਿਸੇ ਕੰਪਨੀ ਤੋਂ ਜੌਬ ਆਫਰ ਲੈਣ ਦੀ ਲੋੜ ਨਹੀਂ ਹੈ। ਬਸ ਉਹਨਾਂ ਨੇ ਇਸ ਪ੍ਰੋਗਰਾਮ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਤੇ ਵਰਕ ਪਰਮਿਟ ਲਈ ਅਪਲਾਈ ਕਰ ਦੇਣਾ, ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਉਹਨਾਂ ਨੂੰ ਮਿਲੇਗਾ open work permit.
Open work permit, ਹਾਂ, ਇਹਦੇ ਬਾਰੇ ਥੋੜਾ ਹੋਰ ਦੱਸੋ। ਇਹ ਕਲੋਜ਼ਡ ਤੋਂ ਕਿਵੇਂ ਵੱਖਰਾ ਹੁੰਦਾ?
ਦੇਖੋ, ਕਲੋਜ਼ਡ ਵਰਕ ਪਰਮਿਟ ਹੁੰਦਾ ਹੈ ਜਦੋਂ ਤੁਸੀਂ ਸਿਰਫ ਇੱਕ ਖਾਸ ਕੰਪਨੀ ਲਈ ਇੱਕ ਖਾਸ ਪੋਜੀਸ਼ਨ ਤੇ ਤੇ ਕਈ ਵਾਰ ਇੱਕ ਖਾਸ ਸ਼ਹਿਰ 'ਚ ਹੀ ਕੰਮ ਕਰ ਸਕਦੇ ਹੋ। ਜੇ ਨੌਕਰੀ ਬਦਲਣੀ ਹੈ ਤਾਂ ਆਮ ਤੌਰ ਤੇ ਨਵਾਂ ਵਰਕ ਪਰਮਿਟ ਲੈਣਾ ਪੈਂਦਾ ਹੈ, ਜਿਸ ਲਈ ਸ਼ਾਇਦ ਦੁਬਾਰਾ L M I A ਚਾਹੀਦਾ ਹੋਵੇ। ਪਰ ਓਪਨ ਵਰਕ ਪਰਮਿਟ 'ਚ ਇਹ ਬੰਦਿਸ਼ ਨਹੀਂ ਹੁੰਦੀ। ਤੁਸੀਂ ਕੈਨੇਡਾ 'ਚ ਕੁਝ ਖਾਸ ਕੰਮਾਂ ਨੂੰ ਛੱਡ ਕੇ ਕਿਸੇ ਵੀ ਕੰਪਨੀ ਕੋਲ ਕੰਮ ਕਰ ਸਕਦੇ ਹੋ, ਆਪਣੀ ਮਰਜ਼ੀ ਨਾਲ ਜੌਬ ਬਦਲ ਸਕਦੇ ਹੋ।
ਵਾਹ, ਇਹ ਤਾਂ ਬਹੁਤ ਵੱਡੀ ਫਲੈਕਸੀਬਿਲਿਟੀ ਹੈ। ਮਤਲਬ ਮਾਪੇ ਕੈਨੇਡਾ ਪਹੁੰਚ ਕੇ ਉੱਥੇ ਦੇਖ ਕੇ ਆਪਣੀ ਯੋਗਤਾ, ਆਪਣੇ ਤਜਰਬੇ ਮੁਤਾਬਿਕ ਕੰਮ ਲੱਭ ਸਕਦੇ ਨੇ। ਕਿਸੇ ਇੱਕੋ ਕੰਪਨੀ ਦੇ ਸਿਰ ਤੇ ਨਹੀਂ ਰਹਿਣਾ ਪਊਗਾ। ਇਹ ਤਾਂ ਕੰਮ ਲੱਭਣ ਦਾ ਪ੍ਰੋਸੈਸ ਬਹੁਤ ਸੌਖਾ ਕਰ ਦਿੰਦਾ ਹੋਊਗਾ।
ਬਿਲਕੁਲ, ਖਾਸ ਕਰਕੇ ਉਹਨਾਂ ਮਾਪਿਆਂ ਲਈ ਜਿਨ੍ਹਾਂ ਕੋਲ ਆਪਣੇ ਦੇਸ਼ ਦਾ ਤਜਰਬਾ ਤਾਂ ਹੈ, ਪਰ ਕੈਨੇਡੀਅਨ ਮਾਰਕੀਟ 'ਚ ਸੈੱਟ ਹੋਣ ਲਈ ਸ਼ੁਰੂ 'ਚ ਸ਼ਾਇਦ ਵੱਖ-ਵੱਖ ਥਾਈਂ ਕੰਮ ਕਰਕੇ ਦੇਖਣਾ ਪਵੇ। ਓਪਨ ਵਰਕ ਪਰਮਿਟ ਉਹਨਾਂ ਨੂੰ ਇਹ ਆਜ਼ਾਦੀ ਦਿੰਦਾ। ਨਾਲੇ ਇਸ ਨਾਲ ਨਾ ਕਈ ਵਾਰ ਜਿਹੜਾ ਸ਼ੋਸ਼ਣ ਦਾ ਡਰ ਹੁੰਦਾ ਹੈ ਕਲੋਜ਼ਡ ਵਰਕ ਪਰਮਿਟ ਵਾਲਿਆਂ ਨਾਲ, ਉਹ ਵੀ ਘਟ ਜਾਂਦਾ ਹੈ।
ਹੂੰ ਇਹ L M I A free open work permit ਵਾਲੀ ਗੱਲ ਤਾਂ ਸੱਚੀ ਇਸ ਪ੍ਰੋਗਰਾਮ ਨੂੰ ਬਹੁਤ ਖਾਸ ਬਣਾਉਂਦੀ ਹੈ। ਤਾਂ ਜੇ ਹੁਣ ਆਪਾਂ ਓਵਰਆਲ ਦੇਖੀਏ, ਇਹ ਪ੍ਰੋਗਰਾਮ ਜੇ ਲਾਗੂ ਹੁੰਦਾ ਹੈ ਤਾਂ ਮਾਪਿਆਂ ਤੇ ਪਰਿਵਾਰਾਂ ਨੂੰ ਕੀ ਕੀ ਮੇਨ ਫਾਇਦੇ ਹੋ ਸਕਦੇ ਨੇ?
ਫਾਇਦੇ ਤਾਂ ਕਾਫੀ ਹੋ ਸਕਦੇ ਨੇ, ਪਰ ਮੁੱਖ-ਮੁੱਖ ਗੱਲਾਂ ਇਹ ਨੇ। ਪਹਿਲਾ, ਕਾਨੂੰਨੀ ਕੰਮ ਦਾ ਹੱਕ, ਜਿਹਦੀ ਆਪਾਂ ਗੱਲ ਕਰ ਹੀ ਰਹੇ ਹਾਂ। ਮਾਪੇ ਕੰਮ ਕਰਕੇ ਪੈਸੇ ਕਮਾ ਸਕਦੇ ਨੇ। ਦੂਜਾ, ਪਰਿਵਾਰ ਇਕੱਠਾ ਰਹਿ ਸਕੇਗਾ, ਲੰਬਾ ਵਿਛੋੜਾ ਨਹੀਂ ਪਵੇਗਾ, ਬੱਚਿਆਂ ਨੂੰ ਮਾਪਿਆਂ ਦਾ ਸਹਾਰਾ, ਮਾਪਿਆਂ ਨੂੰ ਬੱਚਿਆਂ ਦਾ। ਇਹ ਮੈਂਟਲ ਹੈਲਥ ਲਈ ਬਹੁਤ ਚੰਗਾ।
ਤੀਸਰਾ, ਆਰਥਿਕ ਸੁਤੰਤਰਤਾ। ਮਾਪੇ ਆਪਣਾ ਖਰਚਾ ਚੁੱਕ ਸਕਣਗੇ, ਬੱਚਿਆਂ ਤੇ ਬੋਝ ਘਟੇਗਾ, ਨਾਲੇ ਟੈਕਸ ਦੇ ਕੇ ਕੈਨੇਡਾ ਦੀ ਇਕਨੋਮੀ 'ਚ ਵੀ ਯੋਗਦਾਨ ਪਾਉਣਗੇ।
ਹਾਂ, ਇਹ ਤਿੰਨ ਤਾਂ ਬਿਲਕੁਲ ਸਿੱਧੇ ਤੇ ਵੱਡੇ ਫਾਇਦੇ ਨੇ। ਪਰ ਕੀ ਇਸ ਤੋਂ ਅੱਗੇ ਵੀ ਕੁਝ ਹੈ? ਮਤਲਬ ਇਹ ਸਿਰਫ ਟੈਂਪਰੇਰੀ ਗੱਲ ਹੈ ਜਾਂ ਇਹਦੇ ਕੋਈ ਲੌਂਗ ਟਰਮ ਇਫੈਕਟਸ ਵੀ ਹੋ ਸਕਦੇ ਨੇ?
ਹਾਂ, ਇੱਥੇ ਇੱਕ ਬਹੁਤ ਹੀ ਇੰਪੋਰਟੈਂਟ ਪੁਆਇੰਟ ਆਉਂਦਾ ਜਿਹੜਾ ਸਰੋਤ 'ਚ ਵੀ ਮੈਂਸ਼ਨਡ ਹੈ। ਇਸ ਪ੍ਰੋਗਰਾਮ ਦੇ ਤਹਿਤ ਕੈਨੇਡਾ 'ਚ ਜਿਹੜਾ ਕੰਮ ਦਾ ਤਜਰਬਾ ਮਿਲੇਗਾ ਨਾ, ਕੈਨੇਡੀਅਨ ਵਰਕ ਐਕਸਪੀਰੀਅੰਸ, ਉਹ ਪੀਆਰ ਯਾਨੀ ਪਰਮਨੈਂਟ ਰੈਜ਼ੀਡੈਂਸੀ ਲਈ ਅਪਲਾਈ ਕਰਨ ਵੇਲੇ ਕਾਊਂਟ ਹੋਵੇਗਾ।
ਸੱਚੀ? ਪੀਆਰ ਲਈ ਕਾਊਂਟ ਹੋਵੇਗਾ? ਓਹੋ, ਇਹ ਤਾਂ ਗੇਮ ਚੇਂਜਰ ਹੋ ਸਕਦਾ ਹੈ। ਇਹਦਾ ਮਤਲਬ ਕੀ ਹੋਇਆ ਫਿਰ?
ਇਹਦਾ ਮਤਲਬ ਇਹ ਹੈ ਕਿ ਜਿਹੜੇ ਮਾਪੇ ਇਸ ਓਪਨ ਵਰਕ ਪਰਮਿਟ ਤੇ ਕੈਨੇਡਾ 'ਚ ਕੰਮ ਕਰਨਗੇ, ਉਹ Canadian experience class C E C ਜਾਂ ਜਿਹੜੇ ਸੂਬਿਆਂ ਦਾ ਪ੍ਰੋਗਰਾਮਸ ਹੁੰਦੇ ਨੇ P N Ps, ਉਹਨਾਂ ਲਈ ਜਿਹੜਾ ਕੰਮ ਦਾ ਤਜਰਬਾ ਚਾਹੀਦਾ ਹੁੰਦਾ ਹੈ, ਉਹ ਹਾਸਲ ਕਰ ਸਕਦੇ ਨੇ। ਕੈਨੇਡਾ ਦਾ ਕੰਮ ਦਾ ਤਜਰਬਾ ਪੀਆਰ ਐਪਲੀਕੇਸ਼ਨਾਂ 'ਚ ਬਹੁਤ ਮਾਇਨੇ ਰੱਖਦਾ, ਉਹਦੇ ਪੁਆਇੰਟਸ ਬਹੁਤ ਮਿਲਦੇ ਨੇ।